ਇੱਕ ਗੁਪਤ ਸੂਚਨਾ ਦੇ ਆਧਾਰ ਤੇ ਐਂਟੀ ਨਾਰਕੋਟਿਕ ਸੈੱਲ ਨੇ ਜ਼ਿਲ੍ਹਾ ਬਠਿੰਡਾ ਦੇ ਇੱਕ ਵਿਅਕਤੀ ਨੂੰ ਅਨਾਜ ਮੰਡੀ Badhnikalan ਤੋਂ ਦੋ ਕਿੱਲੋ ਪੰਜ ਸੌ ਵੀਹ ਗ੍ਰਾਮ ਅ\ਫੀਮ ਅਤੇ ਇੱਕ ਕਾਰ ਸਵਿਫਟ ਸਮੇਤ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਮਾਮਲਾ ਦਰਜ ਕੀਤਾ ਗਿਆ ਹੈ। Badhnikalan ਪੁਲਿਸ ਸਟੇਸ਼ਨ ਵਿਖੇ ਐਨ ਡੀ ਪੀ ਐਸ ਐਕਟ ਤਹਿਤ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਹ ਜਾਣਕਾਰੀ ਦਿੰਦੇ ਹੋਏ ਡੀ ਐਸ ਪੀ ਲਵਦੀਪ ਸਿੰਘ ਗਿੱਲ ਨੇ ਕਿਹਾ ਕਿ ਸਾਨੂੰ ਗੁਪਤ ਸੂਚਨਾ ਸੀ ਕਿ ਬਠਿੰਡਾ ਦਾ ਰਹਿਣ ਵਾਲਾ ਹਰਪਾਲ ਸਿੰਘ, ਜੋ ਕਿ ਨਸ਼ੀਲੇ ਪਦਾਰਥਾਂ ਦਾ ਕਾਰੋਬਾਰ ਕਰਦਾ ਹੈ, ਇਸ ਸਮੇਂ ਅਨਾਜ ਮੰਡੀ Badhnikalan ਵਿੱਚ ਇੱਕ ਗਾਹਕ ਦੀ ਉਡੀਕ ਕਰ ਰਿਹਾ ਹੈ, ਤਾਂ ਸਾਡੀ ਐਂਟੀ ਨਾਰਕੋਟਿਕਸ ਸੈੱਲ ਦੀ ਟੀਮ ਉੱਥੇ ਪਹੁੰਚ ਗਈ ਅਤੇ ਸਵਿਫਟ ਕਾਰ ਦੀ ਤਲਾਸ਼ੀ ਲੈਣ ਤੇ ਕਾਰ ਵਿੱਚੋਂ ਦੋ ਕਿੱਲੋ ਪੰਜ ਸੌ ਵੀਹ ਗ੍ਰਾਮ ਅ\ਫੀਮ ਬਰਾਮਦ ਹੋਈ। ਹਰਪਾਲ ਸਿੰਘ ਨੂੰ ਮੌਕੇ ਤੇ ਗ੍ਰਿਫਤਾਰ ਕਰ ਲਿਆ ਗਿਆ। ਮੋਗਾ ਤੋਂ ਵਿਸ਼ੇਸ਼ ਰਿਪੋਰਟ ਬਿੱਟੂ ਪੁਰਬਾ।
ਆਪ ਸਰਕਾਰ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਨਸ਼ਿਆਂ ਦੇ ਖਿਲਾਫ ਚਲਾਈ ਮੁਹਿੰਮ ਨੂੰ ਉਸ ਵੇਲੇ ਬਹੁਤ ਬਲ ਮਿਲਿਆ, ਜਦੋਂ ਸ਼੍ਰੀ ਅਜੇ ਗਾਂਧੀ ਆਈਪੀਐਸ ਐਸਐਸਪੀ ਮੋਗਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਾਡੇ ਮੋਗਾ ਜ਼ਿਲ੍ਹੇ ਦੇ ਨਾਰਕੋਟਿਕ ਸੈੱਲ ਦੇ ਇੰਚਾਰਜ ਇੰਸਪੈਕਟਰ ਪ੍ਰਤਾਪ ਸਿੰਘ ਜੀ ਵੱਲੋਂ ਆਪਣੀ ਟੀਮ ਸਮੇਤ ਦੋ ਕਿੱਲੋ ਪੰਜ ਸੌ ਵੀਹ ਗ੍ਰਾਮ ਅ\ਫੀਮ ਫੜੀ ਗਈ ਹੈ। ਇਹ ਅ\ਫੀਮ ਜਿਹੜਾ ਮੁੰਡਾ ਹਰਪਾਲ ਸਿੰਘ ਹੈ, ਪਿੰਡ ਇਹਦਾ ਹੈਗਾ ਸੇਮਾ ਕਲਾਂ, ਥਾਣਾ ਨਥਾਣਾ, ਜ਼ਿਲ੍ਹਾ ਬਠਿੰਡਾ। ਇਹ ਮੰਡੀ ਅਨਾਜ ਮੰਡੀ ਜਿਹੜੀ Badhnikalan ਦੇ ਵਿੱਚ ਆਪਣੀ ਸਵਿਫਟ ਕਾਰ ਤੇ ਖੜਾ ਸੀ। ਸਾਡੇ ਕਿਸੇ ਮੁਖਬਰ ਨੂੰ ਇਤਲਾਹ ਮਿਲੀ ਵੀ ਇਹ ਅੱਜ ਅ\ਫੀਮ ਵੇਚਣ ਲਈ ਆਇਆ ਤੇ ਅੱਗੇ ਵੀ ਇਹ ਅਜਿਹਾ ਧੰਦਾ ਕਰਦਾ, ਤਾਂ ਜਿਹਦੇ ਆਧਾਰ ਤੇ ਅਸੀਂ ਥਾਣਾ Badhnikalan ਵਿਖੇ ਮੁਕੱਦਮਾ ਨੰਬਰ ਚਾਰ ਅਠਾਰਾਂ ਇਕਾਹਠ ਪਚਾਸੀ ਐਨਡੀਪੀਐਸ ਐਕਟ ਦੇ ਤਹਿਤ ਪਰਚਾ ਦਰਜ ਕੀਤਾ। ਮੁਕੱਦਮਾ ਦਰਜ ਕਰਨ ਉਪਰੰਤ ਰੇਡ ਕੀਤਾ। ਰੇਡ ਕਰਨ ਤੇ ਇਸ ਹਰਪਾਲ ਸਿੰਘ ਵਿਅਕਤੀ ਨੂੰ ਦੋ ਕਿੱਲੋ ਪੰਜ ਸੌ ਵੀਹ ਗ੍ਰਾਮ ਅ\ਫੀਮ ਦੇ ਸਮੇਤ ਗ੍ਰਿਫਤਾਰ ਕਰ ਲਿਆ। ਗ੍ਰਿਫ ਨਹੀਂ, ਇਹ ਤੇ ਫਿਲਹਾਲ ਅਜੇ ਕੋਈ ਮੁਕੱਦਮਾ ਦਰਜ ਹੋਣ ਦੀ ਸੂਚਨਾ ਨਹੀਂ ਆ।
ਪਹਿਲਾਂ ਵੀ ਕੋਈ ਮਾਮਲਾ ਦਰਜ ਹੈ?
ਇਹ ਲਿਖਤੀ ਅਸੀਂ ਇਹਦੇ ਕੰਸਰਨ ਜਿਹੜਾ ਸੇਮ ਕਲਾ ਪਿੰਡ ਦਾ ਥਾਣਾ ਜਿਹੜਾ ਹਾਂ ਉੱਥੋਂ ਲਵਾਂਗੇ ਇਨਫੋਰਮੇਸ਼ਨ ਵੀ ਇਹਦੇ ਤੇ ਪਹਿਲਾਂ ਕੋਈ ਮੁਕੱਦਮਾ ਦਰਜ ਹੈ ਜਾਂ ਨਹੀਂ।
ਇਹ ਕਿੱਥੋਂ ਲੈ ਕੇ ਆ ਰਿਹਾ ਸੀਗਾ ਜੀ, ਕਿੱਥੇ ਦੇਣੀ ਸੀ ਇਹਨੇ?
ਇਹ ਅਜੇ ਅਸੀਂ ਰਿਮਾਂਡ ਲਿਆ ਜੀ ਤਿੰਨ ਦਿਨ ਦਾ, ਤੇ ਉਸ ਰਿਮਾਂਡ 'ਚ ਪੁੱਛਾਂਗੇ ਕਿੱਥੋਂ ਲੈ ਕੇ ਆਇਆ ਤੇ ਇੱਥੇ ਮੋਗੇ ਨੇ ਕਿਸ ਕਿਸ ਨੂੰ ਵੇਚਣੀ ਸੀ।
ਇਹ ਸਵਿਫਟ ਗੱਡੀ ਇਹਦੀ ਆਪਦੀ ਹੈ ਜੀ?
ਬਿਲਕੁਲ ਇਹਦੀ ਆਪਦੀ ਗੱਡੀ ਹੈ।
ਕਿੱਥੇ ਲੁਕੋਈ ਵੀ ਸੀ ਅਫੀਮ ਇਹਨੇ?
ਇਹ ਜਿਹੜਾ ਗੇਅਰ ਬਾਕਸ ਹੈ, ਗੱਡੀ ਦੇ ਗੇਅਰ ਬਾਕਸ ਦੇ ਕੋਲ ਇਹਨੇ ਲਿਫਾਫੇ 'ਚ ਪਾ ਕੇ ਰੱਖੀ ਹੋਈ ਸੀ।
ਹੁਣ ਅੱਗੇ ਕੀ ਕਾਰਵਾਈ ਕੀਤੀ?
ਮੁਕੱਦਮਾ ਦਰਜ ਕਰਤਾ, ਕੋਰਟ 'ਚ ਪੇਸ਼ ਕਰਕੇ ਤਿੰਨ ਦਿਨ ਦਾ ਰਿਮਾਂਡ ਲੈ ਲਿਆ ਤੇ ਹੁਣ ਇਹ ਤੋਂ ਸਾਰੀ ਡਿਟੇਲ 'ਚ ਜਾਣਕਾਰੀ ਲਵਾਂਗੇ ਵੀ ਇਹ ਕਿੱਥੋਂ ਕਿੱਥੋਂ ਲਿਆਉਂਦਾ ਤੇ ਕਿੱਥੇ ਕਿੱਥੇ ਵੇਚਦਾ ਤੇ ਮੋਗੇ ਜਾਂ Badhnikalan ਕਿਸ ਮਕਸਦ ਨਾਲ ਜਾਂ ਕਿਹੜੇ ਵਿਅਕਤੀਆਂ ਨੂੰ ਵੇਚਣ ਵਾਸਤੇ ਆਇਆ ਸੀ।